ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਾਰੈ, ਕਬਹੂੰ ਨ ਛਾਡੈ ਖੇਤ। ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਸਫਰ ਸ਼ਹਾਦਤ ਦੀ ਲੜੀ ਦੇ ਤਹਿਤ ਆਪਾਂ ਇੱਥੋਂ ਤੱਕ ਵਿਚਾਰ ਸਾਂਝੀ ਕੀਤੀ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਉਸ ਲਸ਼ਕਰ ਦੇ ਨਾਲ, ਉਹਨਾਂ 40 ਸਿੰਘਾਂ ਦੇ ਨਾਲ ਜਿਨ੍ਹਾਂ ਦਾ ਜ਼ਿਕਰ ਪਾਤਸ਼ਾਹ ਜੀ ਨੇ ਕੀਤਾ ਕਿ ਗੁਰਸ਼ਨਾਹ ਚੈਕਾਰੇ ਕੁਨਦ ਚਿਹਲ ਨਰ, ਕਿ ਮੇਰੇ 40 ਭੁੱਖਣ ਭਾਣੇ ਸਿੰਘ ਚਮਕੌਰ ਦੇ ਉਸ ਖਿੱਤੇ ਵਿੱਚ, ਉਸ ਗੜ੍ਹੀ ਦੇ ਵਿੱਚ ਆਣ ਬੈਠੇ, ਪਰ ਤੇਰੇ ਲੱਖਾਂ ਜਿਹੜੇ ਸਨ, 10 ਲੱਖ ਦਾ ਮਲਖਈਆ ਇਸ ਚਮਕੌਰ ਦੀ ਗੜ੍ਹੀ ਨੂੰ ਆਣ ਕੇ ਘੇਰ ਲੈਂਦਾ ਹੈ। ਗੁਰਸ਼ਨਾਹ ਚੈਕਾਰੇ ਕੁਨਦ ਚਿਹਲ ਨਰ, ਕੇ 10 ਲੱਖ ਬਰਾਇਦ ਬਰੋ ਬੇਖਬਰ। ਬੇਖਬਰ 40 ਲੱਖ ਜਿਹੜਾ, 10 ਲੱਖ ਦਾ ਮਲਖਈਆ 40 ਦੇ ਉੱਤੇ ਟੁੱਟ ਪਿਆ। ਗੁਰੂ ਪਾਤਸ਼ਾਹ ਜੀ ਨੇ ਰਾਤ ਅੰਮ੍ਰਿਤ ਬਾਣੀ ਦਾ ਜਾਪ, ਅਰਦਾਸ ਤੋਂ ਬਾਅਦ ਸਿੰਘਾਂ ਨੂੰ ਤਾਇਨਾਤ ਕੀਤਾ। ਸਾਹਿਬ ਸੱਚੇ ਪਾਤਸ਼ਾਹ ਜੀ ਨੇ 8-8 ਸਿੰਘ ਚਾਰ ਬਾਹੀਆਂ ਤੇ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਸ਼ੇਰ ਸਿੰਘ, ਨਾਹਰ ਸਿੰਘ ਵਰਗੇ ਸਿੰਘਾਂ ਨੂੰ ਦਰਵਾਜ਼ੇ ਤੇ ਖੜ੍ਹਾ ਕੀਤਾ। ਸਾਹਿਬ ਸੱਚੇ ਪਾਤਸ਼ਾਹ ਮਮਟੀ ਦੇ ਉੱਪਰ, ਆਲਮ ਸਿੰਘ ਨੱਚਣਾ, ਭਾਈ ਮੋਹਕਮ ਸਿੰਘ, ਭਾਈ ਧਰਮ ਸਿੰਘ, ਉਹ ਅੰਦਰ ਗੜ੍ਹੀ ਦੇ ਹੀ ਗਿਰਦ ਗਸ਼ਤ ਕਰਦੇ ਨੇ। ਇੱਥੋਂ ਤੱਕ ਆਪਾਂ ਇਤਿਹਾਸ ਸਾਂਝਾ ਕੀਤਾ ਸੀ, ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੀ ਲਿਖਤ ਵਿੱਚ ਲਿਖਦੇ ਵੀ ਨੇ ਕਿ ਬਰੰਗੈ ਮਗਜ਼ ਸਰਾ ਪੋਸ਼ ਆਮਦਮ, ਕਿ ਤੇਰੇ ਇਹ ਫੌਜੀ ਜਰਨੈਲ ਕਾਲੀਆਂ ਮੱਖੀਆਂ ਦੇ ਵਾਂਗ ਕਾਲੇ ਲਿਬਾਸ ਦੇ ਵਿੱਚ ਚਮਕੌਰ ਨੂੰ ਘੇਰ ਲੈਂਦੇ ਨੇ। ਬਾਯਕ ਬਾਰਗੀ ਦਰ ਖਰੋਸ਼ ਆਮਦੰ, ਬਿਨਾਂ ਕਿਸੇ ਕਾਰਨ ਤੋਂ ਸਾਡੇ ਉੱਪਰ ਹਮਲਾਵਰ ਬਣ ਕੇ ਆ ਗਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪਰ ਮੈਂ ਵੀ ਪੂਰੀ ਤਿਆਰੀ ਵਿੱਚ ਬੈਠਾ ਸਾਂ। ਬਾਲਾਚਾਰਗੀ ਦਰਮਿਆਂ ਆਮਦਮ ਬਾ ਤਦਬੀਰੋ ਤੀਰੋ ਤੁਫੰਗ ਆਮਦਮ। ਜੇ ਤੇਰੇ ਫੌਜੀ, ਤੇਰੇ ਸਿਪਾਹੀ, ਤੇਰੇ ਜਰਨੈਲ ਜਿਹੜੇ ਨੇ ਮੈਨੂੰ ਘੇਰਨ ਆ ਗਏ ਨਾ, ਕਿ ਤੀਰਾਂ ਨਾਲ, ਬੰਦੂਕਾਂ ਨਾਲ, ਬਰਛਿਆਂ ਨਾਲ ਮੇਰੇ ਤੇ ਹਮਲਾਵਰ ਹੋ ਕੇ ਆਏ, ਤੇ ਮੈਂ ਵੀ ਬੜੀ ਤਰਤੀਬ ਦੇ ਨਾਲ 8-8 ਸਿੰਘਾਂ ਨੂੰ ਬਕਾਇਦਾ ਤਾਇਨਾਤ ਕੀਤਾ, ਬਕਾਇਦਾ ਸਾਰੀ ਮੋਰਚਾਬੰਦੀ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਸਵੇਰ ਵੇਲੇ ਇਹਨਾਂ ਵੱਲੋਂ ਸਭ ਤੋਂ ਪਹਿਲਾਂ ਮਲੇਰਕੋਟਲੀਏ ਨਵਾਬ ਸ਼ੇਰ ਮੁਹੰਮਦ ਖਾਂ ਦਾ ਭਰਾ ਨਾਹਰ ਖਾਂ, ਕਿਉਂਕਿ ਹਰ ਜਰਨੈਲ ਨੂੰ ਇਹੀ ਸੀ ਕਿ ਮੇਰੇ ਵੱਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਕੜਾਂ ਤੇ ਮੈਂ ਫਿਰ ਸਰਕਾਰੇ ਦਰਬਾਰੇ ਵੱਡਾ ਇਨਾਮ ਪ੍ਰਾਪਤ ਕਰਾਂ। ਉਹ ਪੌੜੀ ਲਾ ਕੇ ਤੇ ਗੜ੍ਹੀ ਦੇ ਅੰਦਰ ਪ੍ਰਵੇਸ਼ ਕਰਨਾ ਚਾਹੁੰਦਾ ਹੈ। ਜਿਸ ਵੇਲੇ ਉਹ ਗੜ੍ਹੀ ਲਾ ਕੇ ਗੁਰੂ ਪਾਤਸ਼ਾਹ ਜੀ ਨੂੰ ਵੇਖਣ ਲੱਗਾ, ਸਿੰਘਾਂ ਨੂੰ ਦੇਖਣ ਲੱਗਾ, ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਵੱਲੋਂ ਕਿ ਜ਼ਫਰਨਾਮੇ ਵਿੱਚ ਲਿਖੇ ਸ਼ੇਰ ਦੇ ਸ਼ਬਦ ਨੇ, ਚੂ ਦੀਦਮ, ਕਿ ਜਦੋਂ ਮੈਂ ਦੇਖਿਆ ਕਿ ਨਾਹਰ ਬਿਆਮਦ ਬਜੰਗ, ਕਿ ਤੇਰਾ ਇੱਕ ਜਰਨੈਲ ਨਾਹਰ ਖਾਂ ਉਹ ਪੌੜੀ ਲਾ ਕੇ ਮੈਨੂੰ ਗੜ੍ਹੀ ਦੇ ਅੰਦਰ ਮੇਰੇ ਸਿੰਘਾਂ ਨੂੰ ਵੇਖਣ ਲੱਗਾ, ਉਸੇ ਵੇਲੇ ਚਸ਼ੀਦੇ ਯਕੇ ਤੀਰ ਮਨ ਬੇਦਰੰਗ, ਕਹਿੰਦੇ ਮੈਂ ਉਸੇ ਵੇਲੇ ਇੱਕ ਕਮਾਨ ਭੱਥੇ ਤੇ ਤੀਰ ਕੱਢ ਕੇ ਚਲਾਇਆ ਤੇ ਉਹਦੇ ਜਦੋਂ ਨਿਸ਼ਾਨਾ ਬਿੰਨ੍ਹ ਕੇ ਮਾਰਿਆ ਤੇ ਉਹ ਪਰਾਂ ਜਾ ਕੇ ਡਿੱਗਾ। ਇੱਥੋਂ ਤੱਕ ਇਤਿਹਾਸਕਾਰ ਲਿਖਦੇ ਨੇ ਕਿ 10 ਕਦਮ ਪਿੱਛੇ ਜਾ ਕੇ ਡਿੱਗਾ। ਗੁਰੂ ਪਾਤਸ਼ਾਹ ਦਾ ਚਲਾਇਆ ਹੋਇਆ ਤੀਰ ਕਿੱਡੀ ਤੇਜ਼ੀ ਨਾਲ ਵੱਜਾ ਹੋਵੇਗਾ ਗੁਰਮੁਖੋ ਕਿ ਉਸ ਨਾਹਰ ਖਾਨ ਨੂੰ ਪਿਛਾਂਹ ਸੁੱਟ ਦਿੱਤਾ। ਇੱਕ ਹੋਰ ਜਰਨੈਲ ਜਿਹਦਾ ਨਾਂ ਵੱਖ-ਵੱਖ ਵਿਦਵਾਨਾਂ ਵੱਲੋਂ ਜ਼ਾਫਰ ਖਾਨ ਇਤਿਆਦਿਕ ਲਿਖਿਆ ਹੈ, ਉਹ ਜਦੋਂ ਗੜ੍ਹੀ ਦੇ ਲਾਗੋਂ ਦੀ ਤੇ ਗੁਰੂ ਪਾਤਸ਼ਾਹ ਨੇ ਉਹਦੇ ਵੀ ਗੁਰਜ਼ ਮਾਰ ਕੇ ਉਹਨੂੰ ਵੀ ਸੁੱਟ ਦਿੱਤਾ। ਇੱਕ ਜਰਨੈਲ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜ਼ਫਰਨਾਮੇ 'ਚ ਕਰਦੇ ਨੇ ਕਿ ਤੇਰਾ ਇੱਕ ਜਰਨੈਲ ਮਰਦਾਂ ਵਾਂਗ ਨਹੀਂ, ਕਾਇਰਾਂ ਵਾਂਗ ਉਸ ਗੜ੍ਹੀ ਦਾ ਦੀਵਾਰ ਦਾ ਸਾਇਆ ਲੈ ਕੇ, ਕੰਧ ਦੀ ਓਟ ਲੈ ਕੇ ਬੁਜ਼ਦਿਲਾਂ ਵਾਂਗ ਉਹ ਨਾਲ ਨਾਲ ਛਿਪ ਕੇ ਨਿਕਲ ਗਿਆ। ਮੈਨੂੰ ਅਫਸੋਸ ਹੈ, ਤੁਸੀਂ ਹੈਰਾਨ ਹੋਵੋਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਇਸ ਗੜ੍ਹੀ ਵਿੱਚ ਤੇ ਪੂਰੇ ਇਸ ਵਾਕਿਆਤ ਦੇ ਵਿੱਚ ਸਾਰੇ ਮੇਰੇ ਜੀਵਨ ਕਾਲ ਦੇ ਅੰਦਰ ਮੈਨੂੰ ਇੱਕੋ ਵਾਰ ਅਫਸੋਸ ਹੋਇਆ, ਔਰ ਅਫਸੋਸ ਇਹ ਹੋਇਆ ਕਿ ਤੇਰਾ ਇੱਕ ਬਹਾਦਰ, ਤੇਰਾ ਇੱਕ ਸੂਰਮਾ, ਤੇਰਾ ਇੱਕ ਜਰਨੈਲ ਜਿਹੜਾ ਕਸਮ ਖਾ ਕੇ ਮੈਨੂੰ ਫੜਨ ਦੇ ਲਈ, ਮੈਨੂੰ ਮਾਰਨ ਲਈ ਆਇਆ ਸੀ, ਤੇਰਾ ਇੱਕ ਜਰਨੈਲ ਕਿ ਆ ਖਵਾਜ਼ਾ ਮਰਦੂਦ ਕਿ ਸਾਇਆ ਦੀਵਾਰ, ਉਹ ਨਾਮਰਦਾਂ ਵਾਂਗ, ਬੁਜ਼ਦਿਲਾਂ ਵਾਂਗ ਦੀਵਾਰ ਦਾ ਸਾਇਆ ਆਸਰਾ ਲੈ ਕੇ ਛਿਪ ਕੇ ਪਾਸੇ ਨੂੰ ਚਲਾ ਗਿਆ। ਜੇ ਕਿਤੇ ਉਹ ਵੀ ਮੇਰੀ ਨਜ਼ਰ ਪੈ ਜਾਂਦਾ ਤੇ ਬਾਯਕ ਤੀਰ ਲਾਚਾਰ ਬਖਸ਼ੀਦ ਮੈਂ, ਇੱਕ ਤੀਰ ਮੈਂ ਉਹਦੀ ਛਾਤੀ ਨੂੰ ਵੀ ਬਖਸ਼ ਦੇਣਾ ਸੀ, ਪਰ ਐਸਾ ਨਹੀਂ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਉਸ ਵੇਲੇ ਸਿੰਘਾਂ ਨੂੰ ਜੋ ਹੁਕਮ ਪਹਿਲਾਂ ਹੀ ਕੀਤਾ ਸੀ ਕਿ ਗੜ੍ਹੀ ਦੇ ਬਾਹਰ ਜਾ ਕੇ ਲੜਨਾ, ਗੜ੍ਹੀ ਦੇ ਅੰਦਰ ਕੋਈ ਪ੍ਰਵੇਸ਼ ਨਾ ਹੋਣ ਪਾਵੇ, ਕਿਉਂਕਿ ਜੇ ਗੜ੍ਹੀ 'ਚ ਪ੍ਰਵੇਸ਼ ਹੋ ਗਿਆ ਫਿਰ ਦੁਸ਼ਮਣ ਪਛਾਣਨਾ ਮੁਸ਼ਕਲ ਹੋ ਜਾਣਾ। ਤੇ ਕੱਲ੍ਹ ਆਪਾਂ ਬੇਨਤੀ ਸਾਂਝੀ ਕੀਤੀ ਸੀ, ਇਹ ਨੁਕਤਾ ਸੀ ਗੁਰਮੁਖੋ, ਗੜ੍ਹੀ ਦੇ ਅੰਦਰ ਪ੍ਰਵੇਸ਼ ਭਾਵ ਕਿ ਜੇ ਤੁਹਾਡੇ ਵਿੱਚ ਕੋਈ ਦੁਸ਼ਮਣ ਪ੍ਰਵੇਸ਼ ਕਰ ਗਿਆ ਫਿਰ ਉਹਦੀ ਪਛਾਣ ਕਰਨੀ ਮੁਸ਼ਕਲ ਹੋ ਜਾਣੀ ਹੈ। ਅੱਜ ਸਿੱਖ ਕੌਮ ਨੂੰ ਢਾਹ ਲਾਉਣ ਵਾਲੇ ਸਿੱਖ ਕੌਮ ਦੇ ਵਿੱਚ ਹੀ ਲਿਬਾਸ, ਪੋਸ਼ਾਕ ਤੇ ਪਹਿਰਾਵਾ ਧਾਰਨ ਕਰੀ ਬੈਠੇ ਨੇ, ਕਿਉਂਕਿ ਲਿਬਾਸ, ਭੇਖ, ਪਹਿਰਾਵਾ ਇਹ ਬਣਾਉਣ ਵਾਸਤੇ ਬਹੁਤਾ ਸਮਾਂ ਨਹੀਂ ਲੱਗਦਾ। ਖੇਡ ਅੰਦਰ ਦੀ ਹੈ ਗੁਰਮੁਖੋ, ਉਹ ਸਿਦਕ, ਉਹ ਭਰੋਸਾ, ਉਹ ਦ੍ਰਿੜਤਾ, ਉਹ ਵਿਸ਼ਵਾਸ ਇਹ ਬਣਾਉਂਦਿਆਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ। ਇਸ ਕਰਕੇ ਪਾਤਸ਼ਾਹ ਨੇ ਆਖਿਆ ਸੀ ਕਿ ਗੜ੍ਹੀ ਤੋਂ ਬਾਹਰ ਜਾ ਕੇ ਲੜਨਾ। ਫਿਰ ਪੰਜ ਪੰਜ ਸਿੰਘਾਂ ਦੇ ਜਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲੇ ਹਮਲੇ ਦਾ ਜ਼ਿਕਰ ਜਦੋਂ ਅਸੀਂ ਪੜ੍ਹਦੇ ਹਾਂ ਤੇ ਗੁਰੂ ਪਾਤਸ਼ਾਹ ਜੀ ਵੱਲੋਂ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਮੋਹਕਮ ਸਿੰਘ, ਨਾਹਰ ਸਿੰਘ, ਸ਼ੇਰ ਸਿੰਘ ਇਤਿਆਦਿਕ ਸਿੰਘਾਂ ਨੂੰ ਥਾਪੜਾ ਦੇ ਕੇ ਸਾਹਿਬ ਸੱਚੇ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਤੋਰਦੇ ਨੇ। ਉਹਨਾਂ ਨੇ ਬਹਾਦਰੀ ਦੇ ਨਾਲ, ਸੂਰਮਤਾ ਦੇ ਨਾਲ, ਬੜੀ ਦਲੇਰੀ ਦੇ ਨਾਲ ਭਾਗੜਾਂ ਮਚਾ ਦਿੱਤੀਆਂ ਗੁਰਮੁਖੋ, ਵਖਤ ਪਾ ਦਿੱਤਾ ਉਸ ਵੇਲੇ ਦੀ ਉਸ ਸਲਤਨਤ ਦੇ ਸਿਪਾਹੀਆਂ ਨੂੰ। ਹੈਰਾਨ ਗੁਰੂ ਪਾਤਸ਼ਾਹ ਜੀ ਜਿਨ੍ਹਾਂ ਦੀ ਅਸੀਸ ਲੈ ਕੇ, ਜਿਨ੍ਹਾਂ ਦੇ ਥਾਪੜੇ ਦੇ ਨਾਲ ਇਹ ਜਦੋਂ ਜੰਗ ਦੇ ਮੈਦਾਨ ਵਿੱਚ ਟੁੱਟੇ ਤੇ ਆਹੂ ਲਾਹ ਕੇ ਰੱਖ ਦਿੱਤੇ ਗੁਰਮੁਖੋ, ਭਾਵੇਂ ਮੁਗਲੀਏ ਸਲਤਨਤ ਦੇ ਸਿਪਾਹੀ ਹੋਣ, ਗੁੱਜਰ ਹੋਣ, ਰੰਗੜ ਹੋਣ, ਭਾਵੇਂ ਪਹਾੜੀ ਰਾਜਿਆਂ ਦੇ ਉਹਨਾਂ ਦੇ ਭੇਜੇ ਹੋਏ ਉਹ ਸਿਪਾਹੀ ਹੋਣ। ਕਵੀ ਸੰਤੋਖ ਸਿੰਘ ਜੀ ਵੀ ਇਸ ਬਾਤ ਦਾ ਜ਼ਿਕਰ ਕਰਦੇ ਨੇ। ਹੋਰ ਗ੍ਰੰਥਾਂ 'ਚ ਅਸੀਂ ਪੜ੍ਹਦੇ ਹਾਂ ਕਿ ਪਾਤਸ਼ਾਹ ਜੀ ਦੇ ਭੇਜੇ ਹੋਏ ਪੰਜ ਪੰਜ ਸਿੰਘਾਂ ਦੇ ਜਥੇ ਸਮਾਂ ਪਾ ਪਾ ਕੇ ਜਦੋਂ ਜੰਗ ਦੇ ਮੈਦਾਨ ਵਿੱਚ ਜੂਝਦੇ ਰਹੇ ਨੇ ਤੇ ਤਕਰੀਬਨ ਜਦੋਂ ਚਾਰ ਕੁ ਜਥੇ ਜਾਂ ਪੰਜ ਜਥੇ ਗੁਰੂ ਪਾਤਸ਼ਾਹ ਨੇ ਇਸ ਤਰੀਕੇ ਨਾਲ ਭੇਜ ਦਿੱਤੇ, ਤਿੰਨਾਂ ਜਥਿਆਂ ਤੋਂ ਬਾਅਦ ਇਤਿਹਾਸ ਕਹਿੰਦਾ ਹੈ ਕਿ ਭਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕੋਲ ਆਣ ਕੇ ਨਾ ਇਹ ਸ਼ਬਦ ਕਹਿੰਦੇ ਨੇ, ਸੱਚੇ ਪਾਤਸ਼ਾਹ ਮੈਨੂੰ ਪਛਾਣਿਆ ਨਹੀਂ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਪੁੱਤਰਾ ਵੀ ਤੈਨੂੰ ਮੈਂ ਕਦੋਂ ਭੁੱਲਿਆ? ਤੇ ਉਸ ਫਰਜ਼ੰਦ ਨੇ, ਉਸ ਬਾਬੇ ਨੇ, ਉਸ ਮਹਾਨ ਯੋਧੇ ਸੂਰਮੇ ਨੇ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸ਼ਬਦ ਕਹੇ ਸਨ, ਪਿਤਾ ਜੀ ਜੇ ਮੈਨੂੰ ਭੁੱਲੇ ਨਹੀਂ, ਤੁਹਾਨੂੰ ਮੇਰੀ ਪਛਾਣ ਹੈ, ਫਿਰ ਤੁਸੀਂ ਮੈਨੂੰ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣ ਵਾਲੇ ਪਹਿਲੇ ਜਥੇ ਵਿੱਚ ਕਿਉਂ ਨਹੀਂ ਭੇਜਿਆ? ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਪੁੱਤਰ ਜੇ ਮੈਂ ਆਵਾਜ਼ ਮਾਰਦਾ ਨਾ ਤੇ ਸਮਾਜ, ਲੋਕ ਇਹ ਆਖਣਗੇ, ਇਹ ਕਹਿਣਾ ਸੀ ਲੋਕਾਂ ਨੇ ਕਿ ਪੁੱਤਰ ਆਗਿਆਕਾਰੀ ਬਹੁਤ ਸੀ, ਬਾਪੂ ਦਾ ਕਹਿਣਾ, ਪਿਤਾ ਦਾ ਕਹਿਣਾ ਮੰਨ ਕੇ ਉਸੇ ਵੇਲੇ ਤਿਆਰ ਹੋ ਗਿਆ ਜੰਗ ਦੇ ਮੈਦਾਨ 'ਚ ਜਾਣ ਲਈ, ਜੂਝਣ ਲਈ, ਲੜਨ ਲਈ।
ਪੁੱਤਰ, ਇਹ ਮੈਨੂੰ ਪਤਾ ਹੈ, ਜਦੋਂ ਤੂੰ ਮੈਨੂੰ ਆਣ ਕੇ ਆਖਿਆ ਨਾ, ਪਿਤਾ ਜੀ ਮੈਨੂੰ ਚੇਤੇ ਹੀ ਨਹੀਂ ਕੀਤਾ, ਮੈਨੂੰ ਬੁਲਾਇਆ ਹੀ ਨਹੀਂ, ਮੈਨੂੰ ਭੁੱਲ ਗਏ ਹੋ, ਇਹਦੇ ਵਿੱਚ ਮੈਂ ਕਿੱਡਾ ਮਾਣ ਮਹਿਸੂਸ ਕਰ ਰਿਹਾ। ਪੁੱਤਰ, ਤੂੰ ਖੁਦ ਚੱਲ ਕੇ ਆਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਉਸ ਫਰਜ਼ੰਦ ਨੂੰ, ਆਪਣੇ ਉਸ ਲਾਡਲੇ ਨੂੰ ਅਸੀਸ ਬਖਸ਼ਿਸ਼ ਕਰਕੇ ਰਹਿਮਤ ਦੇ ਨਾਲ ਜੰਗ ਦੇ ਮੈਦਾਨ ਵਿੱਚ ਤੋਰਿਆ ਗੁਰਮੁਖੋ। ਉੱਥੇ ਅੱਲਾ ਯਾਰ ਖਾਂ ਜੋਗੀ ਲਿਖਦੇ ਨੇ ਕਿ ਪੰਜ ਸਿੰਘਾਂ ਦਾ ਜਥਾ ਲੈ ਕੇ ਜਿਸ ਵੇਲੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਉਤਰੇ ਨੇ, ਪੂਰੇ 18 ਸਾਲ ਉਮਰਾਂ ਨਹੀਂ ਸੀ ਹੋਈ ਗੁਰਮੁਖੋ, ਪਰ ਜੰਗ ਦੇ ਮੈਦਾਨ ਵਿੱਚ ਤਵੀਆਂ ਦਾ, ਉਹਨਾਂ ਬਰਛੀਆਂ ਦਾ, ਉਹਨਾਂ ਬੰਦੂਕਾਂ ਦਾ, ਉਹਨਾਂ ਨੇਜ਼ਿਆਂ ਦਾ ਮੁਕਾਬਲਾ ਕਰਨ ਲਈ ਉਤਰਿਆ। ਉਸ ਮਹਾਨ ਪੁੱਤਰ ਨੂੰ ਜਿੱਥੇ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਸ਼ਹਿਜ਼ਾਦਾ ਜੀ ਸ਼ਾਹ ਨੇ ਬਾਗੜ ਸੀ ਮਚਾ ਦੀ, ਯਹ ਫੌਜ ਭਗਾ ਦੀ, ਕਭੀ ਵੋ ਫੌਜ ਭਗਾ ਦੀ, ਬੜ੍ਹ ਚੜ੍ਹ ਕੇ ਤਵੱਕੋ ਸੇ ਸ਼ੁਜਾਇਤ ਦਿਖਾ ਦੀ। ਸ਼ੁਜਾਇਤ ਤਾਕਤ ਨੂੰ ਕਹਿੰਦੇ ਨੇ। ਉਸ ਪੁੱਤਰ ਨੇ ਬੜੀ ਤਾਕਤ, ਬੜੀ ਦਲੇਰੀ ਦੇ ਨਾਲ ਜੰਗ ਦੇ ਮੈਦਾਨ ਵਿੱਚ ਆਹੂ ਲਾ ਛੱਡੇ ਦੁਸ਼ਮਣਾਂ ਦੇ। बढ़ चढ़ के तवक्को से शुजायत जो दिखा दी, ਸਤਿਗੁਰ ਨੇ ਵਹੀਂ ਕਿਲਾ ਸੇ ਬੇਟੇ ਕੋ ਨਿਦਾ ਦੀ। ਨਿਦਾ ਕਹਿੰਦੇ ਨੇ ਨਦ, ਆਵਾਜ਼, ਨਦ ਤੋਂ ਬਣਿਆ ਸ਼ਬਦ ਹੈ। ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਗੜ੍ਹੀ ਦੇ ਵਿੱਚੋਂ, ਉਸ ਮਮਟੀ ਤੋਂ ਆਪਣੇ ਪੁੱਤਰ ਨੂੰ ਬੜੀ ਉੱਚੀ ਆਵਾਜ਼ ਵਿੱਚ ਇਹ ਸ਼ਬਦ ਆਖੇ, ਸ਼ਾਬਾਸ਼ ਪਿਸਰ, ਸ਼ਾਬਾਸ਼ ਮੇਰੇ ਪੁੱਤਰਾ, ਖੂਬ ਦਲੇਰੀ ਸੇ ਲੜੇ ਹੋ, ਹੋ ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਲੜਦਾ ਵੀ ਕਿਉਂ ਨਾ ਪੁੱਤਰਾ, ਤੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਵੱਡਾ ਫਰਜ਼ੰਦ, ਵੱਡਾ ਪੁੱਤਰ ਜੋ ਹੋਇਆ। ਇਤਿਹਾਸ ਕਹਿੰਦਾ ਹੈ, किसी कमबख्त ने पीछे से ਬਰਛੀ ਲਗਾ ਦੀ, ਕਿਸੇ ਨੇ ਪਿੱਛੋਂ ਵਾਰ ਕੀਤਾ ਗੁਰਮੁਖੋ। ਲਿਖਤਾਂ ਕਹਿੰਦੀਆਂ ਨੇ ਜਿੱਥੇ ਤਲਵਾਰ ਦੇ ਨਾਲ, ਜਿੱਥੇ ਨੇਜ਼ੇ ਦੇ ਨਾਲ, ਤੀਰਾਂ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਕਈਆਂ ਦੇ ਸੱਥਰ ਵਿਛਾ ਦਿੱਤੇ, ਉੱਥੇ ਬਾਬਾ ਅਜੀਤ ਸਿੰਘ ਵੱਲੋਂ ਇੱਕ ਬਰਛੀ ਜਿਹੜੀ ਅਨਵਰ ਖਾਂ ਦੇ ਮਾਰੀ ਗਈ ਸੀ, ਉਹ ਛਾਤੀ ਦੇ ਵਿੱਚ ਅਗਲਾ ਹਿੱਸਾ ਰਹਿ ਗਿਆ, ਕੇਵਲ ਡੰਡਾ ਹੱਥ ਵਿੱਚ ਆ ਗਿਆ। ਉਸ ਵੇਲੇ ਫਿਰ ਇਸ ਮਲਖਈਏ ਨੇ ਘੇਰ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਕਿੰਨੇ ਕੁ ਵਾਰ ਕੀਤੇ ਗੁਰਮੁਖ। ਉਸ ਵੇਲੇ ਦੀਆਂ ਲਿਖਤਾਂ ਅਖਬਾਰੇ ਤੇ ਦਰਬਾਰੇ ਮੌਲਾ ਦੇ ਵਿੱਚ ਪਤਾ ਲੱਗਦਾ ਏ, 370 ਤੋਂ ਵੱਧ ਜਿਹੜੇ ਸਰੀਰ ਦੇ ਉੱਤੇ ਜ਼ਖਮ ਫੱਟ ਸਨ ਬਾਬਾ ਅਜੀਤ ਸਿੰਘ ਜੀ ਦੇ। ਕਿੰਨੀ ਬਹਾਦਰੀ ਨਾਲ ਲੜਿਆ ਹੋਵੇਗਾ ਯੋਧਾ, ਉਹ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਇਧਰ ਇਤਿਹਾਸ ਕਹਿੰਦਾ ਏ, ਚਮਕੌਰ ਦੀ ਗੜ੍ਹੀ ਵਿੱਚੋਂ ਜਿੱਥੇ ਸਿੰਘਾਂ ਦੇ ਸ਼ਹਾਦਤ ਦੇ ਜਾਮ ਪੀਣ ਤੋਂ ਪਿੱਛੋਂ ਜੈਕਾਰੇ ਲੱਗ ਰਹੇ ਸਨ, ਪਰ ਹੁਣ ਜੈਕਾਰਾ ਕਿਸੇ ਵੱਲੋਂ ਨਾ ਲਾਇਆ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸ਼ਬਦ ਸਨ, ਕੀ ਗੱਲ ਮੇਰੇ ਪੁੱਤਰ ਦੇ ਲਈ ਤੁਹਾਡੇ ਕੋਲ ਜੈਕਾਰੇ ਨਹੀਂ, ਮੁੱਕ ਗਏ? ਉਸ ਵੇਲੇ ਫਿਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੈਕਾਰਾ ਲਾਇਆ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਵਰਗਾ ਰਹਿਬਰ ਇਸ ਧਰਤੀ ਦੇ ਖਿੱਤੇ ਤੇ ਦੂਸਰਾ ਕੋਈ ਨਹੀਂ। ਲਿਖਤ ਕਹਿੰਦੀ ਹੈ, ਅਜੇ ਜੈਕਾਰੇ ਲਾ ਕੇ ਪਾਤਸ਼ਾਹ ਜੀ ਰੁਕੇ ਹੀ ਸਨ, ਇੰਨੇ ਚਿਰ ਨੂੰ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੇ ਆਣ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਨਮਸਕਾਰ ਕੀਤੀ ਤੇ ਸ਼ਬਦ ਆਖੇ, भाई से बिछड़ कर हमें जीना नहीं आता, खाना नहीं, पीना नहीं, सोना नहीं आता। ਬਾਪੂ, ਇਸ ਵੇਲੇ ਕਹਿਣਾ ਤੇ ਇਹ ਚਾਹੀਦਾ ਕਿ ਕੋਈ ਨਹੀਂ, ਮੈਂ ਤੇਰੇ ਕੋਲ ਆ। ਜੇ ਤੇਰਾ ਇੱਕ ਪੁੱਤ ਜੰਗ ਦੇ ਮੈਦਾਨ 'ਚ ਸ਼ਹੀਦ ਹੋ ਗਿਆ, ਮੈਂ ਤੇਰੇ ਕੋਲ ਆ, ਮੈਂ ਤੇਰੇ ਨਾਲ ਆ। ਪਰ ਮੈਂ ਇਸ ਤੋਂ ਉਲਟ ਬਾਤ ਕਹਿ ਰਿਹਾ, ਮੇਰਾ ਵੀ ਜੀ ਕਰਦਾ ਮੈਂ ਆਪਣੇ ਭਰਾ ਦੇ ਨਾਲ ਉਸ ਜੰਗ ਦੇ ਮੈਦਾਨ ਵਿੱਚ ਜੂਝਾਂ, ਉਹ ਸ਼ਹਾਦਤ ਦਾ ਜਾਮ ਮੈਂ ਵੀ ਪੀਵਾਂ। ਉੱਥੇ ਫਿਰ ਸਾਡਾ ਇਤਿਹਾਸ ਕਹਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਲਖਤੇ ਜਿਗਰ ਤੋਂ ਕੁਰਬਾਨ ਜਾਂਦੇ ਨੇ ਤੇ ਸ਼ਬਦ ਕਹਿੰਦੇ ਨੇ ਕਿ ਪੁੱਤਰਾ, ਮੈਨੂੰ ਮਾਣ ਹੈ ਤੇਰੇ ਤੇ, ਫਖਰ ਹੈ ਤੇਰੇ ਦੇ ਉੱਤੇ। ਔਰ 14 ਸਾਲ ਉਮਰਾਂ ਵੀ ਪੂਰੀ ਨਹੀਂ ਸੀ ਗੁਰਮੁਖੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵੇਲੇ ਸ਼ਬਦ ਕਹੇ, ਭਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ। ਬੜੀ ਦਲੇਰੀ ਦੇ ਨਾਲ, ਬੜੀ ਗਰਜਵੀਂ ਆਵਾਜ਼ ਵਿੱਚ ਆਪਣੇ ਪੁੱਤਰ ਨੂੰ ਇਹ ਸ਼ਬਦ ਕਹੇ। ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, भराई सी आवाज से बोले गुरु गोबिंद सिंह, पाला है तुम्हें नाज से बोले गुरु गोबिंद, रोका नहीं आगाज से बोले गुरु गोबिंद। ਕਿ ਤੈਨੂੰ ਆਗਾਜ਼ ਤੋਂ ਕਦੇ ਨਹੀਂ ਰੋਕਿਆ ਪੁੱਤਰ, ਜੰਮ ਜੰਮ ਕੇ ਜਾ। उस नन्ही सी जान से बोले गुरु गोबिंद। ਉਸ ਆਪਣੇ 14 ਕੁ ਵਰ੍ਹਿਆਂ ਦੇ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, आओ तने पाक पर हथियार सजा दें, छोटी सी कमां नन्ही सी तलवार सजा दें। ਪੁੱਤਰ, ਤੈਨੂੰ ਜੰਗ ਦੇ ਮੈਦਾਨ ਵਿੱਚ ਤੋਰਨ ਲੱਗਾ, ਮੇਰੇ ਕੋਲ ਤੇ ਤੇਰੇ ਵਾਸਤੇ ਹਥਿਆਰ ਵੀ ਪੂਰੇ ਨਹੀਂ, ਮੇਰੇ ਕੋਲ ਤੈਨੂੰ ਦੇਣ ਵਾਸਤੇ ਸ਼ਸਤਰ ਵੀ ਪੂਰੇ ਨਹੀਂ। ਨੰਨ੍ਹੀ ਸੀ ਕਮਾਂ ਦਾ ਜ਼ਿਕਰ ਕੀਤਾ, ਛੋਟੀ ਸੀ ਤਲਵਾਰ ਦਾ ਜ਼ਿਕਰ ਕੀਤਾ ਅੱਲਾ ਯਾਰ ਖਾਂ ਜੋਗੀ ਨੇ। ਉੱਥੇ ਫਿਰ ਲਿਖਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਉਸ ਆਪਣੇ ਫਰਜ਼ੰਦ ਨੂੰ ਕਹਿੰਦੇ ਨੇ, ले जाओ सिदारो तुम्हें अल्लाह को सौंपा, मर जाओ जां मारो तुम्हें अल्लाह को सौंपा, सिक्खी को उभारो तुम्हें अल्लाह को सौंपा, रब को ना बिसारो तुम्हें अल्लाह को सौंपा। वाहगुरु अब तुम्हें जंग की हिम्मत बख्शे, प्यासे हो जामे शहादत तुम्हें बख्शे। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੁਰਨ ਲੱਗਿਆ ਆਪਣੇ ਪੁੱਤਰ ਨੂੰ, ਫਿਰ ਆਪਣੇ ਕਮਰ ਕੱਸੇ ਦੇ ਵਿੱਚੋਂ ਖੰਜਰ ਕੱਢਿਆ, ਪੁੱਤਰ ਨੂੰ ਦੇ ਕੇ ਪਾਤਸ਼ਾਹ ਜੀ ਕਹਿੰਦੇ ਨੇ, ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, देते हैं खंजर इसे शमशीर समझना, नेज़े की जगह दादा का तुम तीर समझना। ਦਾਦੇ ਦਾ ਜ਼ਿਕਰ ਕਿਉਂ ਕਰ ਰਹੇ ਨੇ ਅੱਲਾ ਯਾਰ ਖਾਨ ਜੋਗੀ ਜੀ? ਉਹ ਇਸ ਕਰਕੇ ਕਰ ਰਹੇ ਨੇ ਕਿ ਪੁੱਤਰਾ, 14 ਵਰ੍ਹੇ ਉਮਰ ਸੀ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਰਤਾਰਪੁਰ ਦੀ ਜੰਗ ਦੇ ਵਿੱਚ ਆਪਣੀ ਤਲਵਾਰ ਦਾ ਜ਼ੋਹਰ, ਆਪਣੀ ਬਹਾਦਰੀ ਦਾ ਜ਼ੋਹਰ ਵਿਖਾ ਰਹੇ ਸਨ। ਤੇਰੀ ਵੀ ਪੁੱਤਰਾ ਉਮਰ 14 ਵਰ੍ਹੇ ਆ ਤੇ ਮੈਂ ਚਾਹੁੰਦਾ ਵੀ ਤੂੰ ਵੀ ਆਪਣੇ ਦਾਦੇ ਵਾਂਗ ਉਹ ਜ਼ੋਹਰ ਜੰਗ ਦੇ ਮੈਦਾਨ ਵਿੱਚ ਵਿਖਾ ਜੋ ਤੇਰੇ ਦਾਦੇ ਨੇ ਦਿਖਾਲੇ ਸਨ। देते हैं खंजर इसे शमशीर समझना, नेज़े की जगह दादा का तुम तीर समझना, जितने मरे उन्हें बेपीर समझना, जख्म आए तो रोना नहीं दिलगीर समझना। ਜ਼ਖਮ ਵੀ ਲੱਗੇ ਨਾ ਤੇ ਪੁੱਤਰ ਰੋਈਂ ਨਾ।
ਸਦਕੇ ਜਾਓ ਗੁਰਮੁਖੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੋਂ, ਜਿਹੜੇ ਆਪਣੇ ਪੁੱਤਰ ਦੇ ਤਨ ਤੇ ਜ਼ਖਮ ਲੱਗਣ ਤੇ ਵੀ ਆਸ ਨਹੀਂ ਰੱਖਦਾ ਕਿ ਮੇਰਾ ਪੁੱਤਰ ਰੋਵੇ। ਅਗਲੀ ਬਾਤ ਕਮਾਲ ਕੀਤੀ ਅੱਲਾ ਯਾਰ ਖਾਂ ਜੋਗੀ ਜੀ ਨੇ। ਉਹ ਕਹਿੰਦੇ ਨੇ, ਜਬ ਤੀਰ ਕਲੇਜੇ ਮੇ ਲਗੇ ਸੀ ਨਹੀਂ ਕਰਨਾ। ਪੁੱਤਰ, ਤੀਰ ਵੀ ਲੱਗੇ ਤੇ ਸੀ ਨਾ ਆਖੀਂ। ਇੱਥੇ ਰੁਕੇ ਨਹੀਂ ਅੱਲਾ ਯਾਰ ਖਾਂ ਜੋਗੀ ਜੀ। ਉਹ ਕਹਿੰਦੇ ਨੇ, ਪੁੱਤਰ, ਕਾਲਜੇ ਵਿੱਚ, ਛਾਤੀ ਵਿੱਚ ਤੀਰ ਲੱਗੇ ਤੇ ਸੀ ਨਾ ਕਹੀਂ। ਅਗਲੀ ਬਾਤ ਕਹਿੰਦੇ ਨੇ, ਉਫ ਮੇਰੀ ਜਾਨ ਮੁਖ ਸੇ ਕਭੀ ਨਹੀਂ ਉਚਰਨਾ। ਪੁੱਤਰ, ਸੀ ਦੀ ਤੇ ਬਾਤ ਬੜੀ ਦੂਰ ਹੈ, ਮੈਂ ਨਹੀਂ ਚਾਹੁੰਦਾ ਕਿ ਤੂੰ ਉਫ ਵੀ ਕਰੇ, ਤੇਰੀ ਜ਼ੁਬਾਨ ਤੋਂ ਉਫ ਵੀ ਨਿਕਲੇ। ਮਾੜਾ ਜਿਹਾ ਵੀ ਕਿਸੇ ਨੂੰ ਚੁੰਡੀ ਕੋਈ ਵੱਢਦਾ, ਬੰਦਾ ਉਫ ਕਰਦਾ ਹੈ ਉਸੇ ਵੇਲੇ। ਮਹਾਰਾਜ ਆਪਣੇ ਪੁੱਤਰਾਂ ਨੂੰ ਕਿੱਡੀ ਤਿਆਰੀ ਦੇ ਵਿੱਚ, ਕਿੱਡੇ ਦ੍ਰਿੜਤਾ ਦੇ ਵਿੱਚ ਜੰਗ ਦੇ ਮੈਦਾਨ ਵਿੱਚ ਤੋਰ ਰਹੇ ਨੇ ਗੁਰਮੁਖੋ। ਅਸੀਂ ਆਪਣੇ ਬੱਚਿਆਂ ਪ੍ਰਤੀ ਕੀ ਰਵੱਈਆ ਰੱਖਦੇ ਹਾਂ, ਕੀ ਨਜ਼ਰੀਆ ਰੱਖਦੇ ਹਾਂ? ਸਾਡਾ ਬੱਚਾ 10 ਸਾਲ ਦਾ ਹੋ ਜਾਂਦਾ, ਫਿਰ ਵੀ ਮਾਂ ਉਹਨੂੰ ਬੱਸ ਤੱਕ ਛੱਡਣ ਜਾਂਦੀ ਹੈ। ਉਹ ਅਜੇ ਤੱਕ ਭਰੋਸਾ ਹੀ ਨਹੀਂ ਬੱਝਦਾ ਉਹਨੂੰ ਵੀ ਮੇਰਾ ਪੁੱਤਰ ਹੁਣ ਘਰੋਂ ਜਾ ਕੇ ਸਕੂਲ ਤੱਕ ਜਾ ਸਕਦਾ। ਇੱਥੇ 14 ਸਾਲ ਦੀ ਅਰਬਲਾ ਮਹਾਰਾਜ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ 'ਚ ਤੋਰ ਰਹੇ ਨੇ। ਸਿੱਖੀਏ ਇਤਿਹਾਸ, ਇਤਿਹਾਸ ਸਾਡੀ ਜਿੰਦ ਜਾਨ ਹੈ ਗੁਰਮੁਖੋ। ਆਪਣੇ ਬੱਚਿਆਂ ਤੱਕ ਇਸ ਇਤਿਹਾਸ ਦੇ ਪੰਨਿਆਂ ਨੂੰ ਜਦੋਂ ਰੱਖਾਂਗੇ ਨਾ, ਸਾਡੇ ਬੱਚਿਆਂ ਅੰਦਰ ਉਹ ਹਿੰਮਤ, ਉਹ ਦ੍ਰਿੜਤਾ, ਉਹ ਵਿਸ਼ਵਾਸ, ਉਹ ਭਰੋਸਾ ਆਏਗਾ। ਇਸ ਕਰਕੇ ਅੱਲਾ ਯਾਰ ਖਾਨ ਜੋਗੀ ਜੀ ਅੱਗੇ ਫਿਰ ਲਿਖਦੇ ਨੇ, ਕਹਿੰਦੇ ਨੇ, ਤੁਮ ਹੀ ਹੋ ਮੇਰੇ ਬੇੜੇ ਕੇ ਪੰਥ ਕੇ ਖਵੱਈਆ, ਤੁਮ ਹੀ ਹੋ ਮੇਰੇ ਬੇੜੇ ਕੇ ਪੰਥ ਕੇ ਖਵੱਈਆ, ਸਰ ਭੇਂਟ ਕਰੋ ਤਾਂ ਕਿ ਧਰਮ ਕੀ ਚਲੇ ਨਈਆ। ਲੈ ਦੇ ਕੇ ਤੁਮ ਹੀ ਹੋ ਮੇਰੇ ਗੁਲਸ਼ਨ ਕੇ ਬਕਈਆ, ਜਾਓ ਰਾਹ ਤੱਕਤੇ ਹਾਂ ਖੁਲਦ ਮੇਂ ਭਈਆ। ਜਾ ਪੁੱਤਰ, ਜੰਗ ਦੇ ਮੈਦਾਨ ਵਿੱਚ ਤੇਰਾ ਭਰਾ ਤੇਰੀ ਉਡੀਕ ਪਿਆ ਕਰਦਾ ਹੈ, ਤੈਨੂੰ ਪੁਕਾਰ ਰਿਹਾ, ਤੈਨੂੰ ਬੁਲਾ ਰਿਹਾ ਹੈ। ਤੇ ਉਹ ਅੱਗੇ ਜਦੋਂ ਤੁਰਨ ਲੱਗਦੇ ਨੇ ਨਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਤੇ ਪਿਤਾ ਜੀ ਕਹਿੰਦੇ ਨੇ, ਪੁੱਤਰ ਜਾ। ਤੇ ਕਹਿਣ ਲੱਗੇ, ਪਿਤਾ ਜੀ, ਤੁਹਾਡੀ ਕੋਈ ਖੁਆਇਸ਼, ਤੁਹਾਡੀ ਕੋਈ ਤਮੰਨਾ, ਤੁਹਾਡੀ ਕੋਈ ਇੱਛਾ ਹੋਵੇ, ਮੈਨੂੰ ਉਹ ਦੱਸੋ। ਤੇ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਕਹਿੰਦੇ ਨੇ, ਖ਼ਾਹਿਸ਼ ਹੈ तुम्हें तेग चलाते हुए देखें, हम आंख से बरछी तुम्हें खाते हुए देखें। ਪੁੱਤਰ, ਬਾਪੂ ਦੀ ਖਾਹਿਸ਼ ਕੀ ਹੈ ਕਿ ਪੁੱਤਰ ਜਿੱਥੇ ਤਲਵਾਰ ਚਲਾਵੇ, ਜਿੱਥੇ ਤੀਰ ਚਲਾਵੇ, ਜਿੱਥੇ ਸ਼ਮਸ਼ੀਰ ਚਲਾਵੇ, ਉੱਥੇ ਜਦੋਂ ਬਰਛੀ ਵੱਜੇ ਤੇ ਉਹਦੇ ਕਾਲਜੇ 'ਚ, ਉਹਦੀ ਛਾਤੀ ਤੇ ਵੱਜੇ, ਪਿੱਠ ਤੇ ਨਾ ਵੱਜੇ। ਇਹ ਨਾ ਹੋਵੇ ਕਿ ਮੇਰਾ ਪੁੱਤਰ ਪਿੱਠ ਵਿਖਾ ਕੇ ਭੱਜ ਰਿਹਾ ਸੀ ਤੇ ਉਹਦੀ ਪਿੱਠ ਵਿੱਚ ਕਿਸੇ ਨੇ ਤੀਰ ਜਾਂ ਕਿਸੇ ਨੇ ਬਰਛੀ ਮਾਰ ਦਿੱਤੀ। ਖ਼ਾਹਿਸ਼ ਹੈ तुम्हें तीर चलाते हुए देखें, हम आंख से बरछी तुम्हें खाते हुए देखें। ਉੱਥੇ ਲਿਖਦੇ ਨੇ ਫਿਰ ਅੱਲਾ ਯਾਰ ਖਾਂ ਜੋਗੀ ਜੀ ਕਿ 10-20 को जख्मी किया, 10-20 को मारा, ਇਸ ਏਕ ਹਮਲੇ ਨੇ 21 ਕੋ ਮਾਰਾ, ਖੰਨਾਸ ਕੋ ਮਾਰਾ, ਕਭੀ ਇਬਲੀਸ ਕੋ ਮਾਰਾ, ਗੁਲ ਮਚ ਗਿਆ ਇਸ ਏਕ ਤਿਫਲ ਨੇ 40 ਕੋ ਮਾਰਾ। ਤੇ ਅੱਗੇ ਪਤਾ ਕੀ ਕਹਿੰਦੇ ਨੇ ਅੱਲਾ ਯਾਰ ਖਾਨ ਜੋਗੀ ਜੀ, ਵੀ ਜਦੋਂ ਉਸ ਪੁੱਤਰ ਨੇ, ਉਸ ਮਹਾਨ ਯੋਧੇ ਸਾਡੇ ਬਾਬੇ ਨੇ, ਸਾਹਿਬਜ਼ਾਦਾ ਬਾਬਾ, ਅਸੀਂ ਬਾਬੇ ਸ਼ਬਦ ਵਰਤਦੇ ਹਾਂ ਗੁਰਮੁਖੋ, ਸਮੇਂ ਦੀਆਂ ਹਕੂਮਤਾਂ ਸਾਡੇ ਬਾਬਿਆਂ ਨੂੰ ਵੀ ਬਾਲ ਬਣਾ ਕੇ ਰੱਖਣਾ ਚਾਹੁੰਦੀਆਂ ਨੇ। ਉਹ ਬਾਲ ਨਹੀਂ ਨੇ ਗੁਰਮੁਖੋ, ਸਾਡੇ ਬਾਬੇ ਨੇ, ਉਹ ਸਾਡੇ ਵੱਡੇ ਨੇ, ਸਾਡੇ ਬਜ਼ੁਰਗ ਨੇ, ਅਸੀਂ ਉਹਨਾਂ ਤੋਂ ਜੀਵਨ ਦੀ ਸੇਧ ਲੈਂਦੇ ਹਾਂ। ਉਹ ਲਿਖਦੇ ਨੇ ਅੱਲਾ ਯਾਰ ਖਾਨ ਜੋਗੀ ਜੀ ਉੱਥੇ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਇਸ ਲਖਤੇ ਜਿਗਰ ਨੂੰ ਵੇਖ ਕੇ, ਜੰਗ ਦੇ ਮੈਦਾਨ ਵਿੱਚ ਲੜਦਿਆਂ ਵੇਖ ਕੇ, ਉਹ ਫੌਜਾਂ, ਉਹ ਹਕੂਮਤ ਦੇ ਸਿਪਾਹੀ ਕਹਿ ਰਹੇ ਸਨ, ਬਚ ਬਚ ਕੇ ਲੜੋ, ਗੋਬਿੰਦ ਕੇ ਪਿਸਰ ਸੇ ਇਹ ਨੀਮਚਾ ਲਾਏ ਹੈ, ਗੋਬਿੰਦ ਕੀ ਕਮਰ ਸੇ। ਇਹ ਆਪਣੇ ਪਿਤਾ ਦੇ ਕੋਲੋਂ ਨੀਮਚਾ ਭਾਵ ਖੰਜਰ ਲੈ ਕੇ ਆਇਆ ਹੈ, ਬਚ ਬਚ ਕੇ ਲੜੋ। ਉਸ ਪੁੱਤਰ ਨੇ ਗੁਰਮੁਖੋ ਬਹਾਦਰੀ ਦੇ ਨਾਲ ਲੜਦਾ ਹੋਇਆ ਉਹ ਪੁੱਤਰ ਜੰਗ ਦੇ ਮੈਦਾਨ ਵਿੱਚ, ਜਿੱਥੇ ਇੱਕ ਭਰਾ ਸ਼ਹੀਦ ਹੋਇਆ ਸੀ ਨਾ, ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਸਨ, ਉਹਨਾਂ ਦੇ ਬਿਲਕੁਲ ਕੋਲ ਜਾ ਕੇ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ ਉੱਥੇ ਬੇਅੰਤ ਜ਼ਖਮਾਂ ਦੇ ਨਾਲ, ਬੇਅੰਤ ਤੀਰਾਂ ਤੇ ਤਲਵਾਰਾਂ ਦੇ ਵਾਰਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਖਤੇ ਜਿਗਰ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਜਾਮ ਪੀ ਜਾਂਦਾ। ਇੱਧਰ ਸ਼ਾਮਾਂ ਹੋ ਰਹੀਆਂ ਨੇ। ਇਤਿਹਾਸ ਕਹਿੰਦਾ ਏ ਜਿਹੜੇ ਸਿੰਘ ਕੁਝ ਕੁ ਬਾਕੀ ਰਹਿ ਗਏ ਸਨ ਮਹਾਰਾਜ ਦੇ ਕੋਲ, ਉਹਨਾਂ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਹੁਣ ਅਸੀਂ ਵੀ ਇਸ ਜੰਗ ਦੇ ਮੈਦਾਨ ਵਿੱਚ ਜਾਣਾ ਹੈ। ਜਿਹਦੇ ਬਾਰੇ ਸਫਰੀ ਸਾਹਿਬ ਜੀ ਲਿਖਦੇ ਨੇ ਕਿ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣ ਤੇ ਕਹਿਣ ਲੱਖ ਵਾਰ ਕਿ ਮੈਂ ਪੁੱਤਰ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂਗਾ ਮਾਣ ਮਿਲਦਾ ਕਿ ਮੈਂ ਸਰਬੰਸ ਲੁਟਾ ਕੇ ਆ ਗਿਆ ਹਾਂ। ਪਰ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਰੇ ਉਹ ਲਿਖਦੇ ਨੇ, ਕਹਿੰਦੇ ਨੇ ਲੋਕੀ ਮੈਨੂੰ ਬੇਸ਼ੱਕ ਜੰਗ ਦਾ ਚੋਰ ਆਖਣ, ਪਰ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜਾਂ ਨੇ ਇੱਥੇ ਫਿਰ ਪੰਥ ਨੂੰ ਗੁਰਿਆਈ ਦਿੱਤੀ ਗਈ ਜੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਪੰਥ ਨੂੰ ਗੁਰਿਆਈ ਦਿੱਤੀ ਗਈ। ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਾ ਜ਼ਿਕਰ 1708 ਦਾ ਹੈ, ਨੰਦੇੜ ਸਾਹਿਬ ਦੀ ਪਾਵਨ ਧਰਤ ਤੇ। ਪਰ ਇੱਥੇ ਪੰਥ ਨੂੰ, ਉੱਥੇ ਤਿਲਕ ਅਸਥਾਨ ਬਣਿਆ ਹੋਇਆ ਗੁਰਦੁਆਰਾ ਸਾਹਿਬ ਸੁਭਾਈਮਾਨ, ਪੰਥ ਨੂੰ ਗੁਰਿਆਈ ਦਿੱਤੀ ਤੇ ਪੰਥ ਨੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੋ ਬੇਨਤੀ ਦਾ ਜ਼ਿਕਰ ਆਉਂਦਾ ਹੈ, ਪਾਤਸ਼ਾਹ ਫਿਰ ਇੱਥੇ ਚਾਰ ਸਿੰਘਾਂ, ਤਿੰਨ ਸਿੰਘਾਂ ਦੇ ਨਾਲ ਇਸ ਗੜੀ ਨੂੰ ਤਾੜੀ ਮਾਰ ਕੇ ਉੱਚੀ ਆਵਾਜ਼, ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ ਕਿ ਪੀਰੇ ਹਿੰਦ ਮੇਰ ਵਧ, ਹਿੰਦ ਦਾ ਪੀਰ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫਿਰ ਆਪਣੀ ਕਲਗੀ, ਆਪਣਾ ਤੋੜਾ, ਆਪਣਾ ਲਿਬਾਸ, ਪੁਸ਼ਾਕ ਉਸ ਭਾਈ ਸੰਗਤ ਸਿੰਘ ਜੀ ਨੂੰ ਦੇ ਕੇ ਭਾਈ ਸੰਤ ਸਿੰਘ ਜੀ ਨਾਲ ਨੇ, ਇਹਨਾਂ ਨੂੰ ਦੇ ਕੇ ਸਾਹਿਬ ਸੱਚੇ ਪਾਤਸ਼ਾਹ ਇਸ ਗੜ੍ਹੀ ਤੋਂ ਅੱਗੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਜਾਂਦੇ ਨੇ। ਉਹ ਇਤਿਹਾਸ ਆਪਾਂ ਇੱਥੋਂ ਅੱਗੇ ਆਰੰਭ ਕਰਾਂਗੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਿਸ ਵੇਲੇ ਇੱਥੋਂ ਨਿਕਲਦੇ ਨੇ ਗੁਰਮੁਖੋ, ਅਗਲੇ ਸਵੇਰ 9 ਪੋਹ ਵਾਲੇ ਦਿਨ ਭਾਈ ਸੰਗਤ ਸਿੰਘ ਜੀ ਸ਼ਹਾਦਤ ਹੁੰਦੀ ਹੈ। ਭਾਈ ਸੰਗਤ ਸਿੰਘ ਜੀ ਦਾ ਸਿਰ ਵੱਢਿਆ ਦੁਸ਼ਮਣਾਂ ਨੇ ਤੇ ਵੱਢ ਕੇ ਸਿਰਫ ਸ਼ਨਾਖਤ ਕਰਨ ਵਾਸਤੇ ਵੀ ਇਹ ਗੁਰੂ ਗੋਬਿੰਦ ਸਿੰਘ ਹੈ। ਜਦੋਂ ਉੱਥੇ ਲੈ ਕੇ ਜਾਂਦੇ ਨੇ, ਪਤਾ ਲੱਗਦਾ ਵੀ ਨਹੀਂ, ਇਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇੱਕ ਸਿੰਘ ਹੈ। ਮਹਾਰਾਜ ਦੇ ਚਿਹਰੇ ਮਿਲਦੇ ਸਨ ਗੁਰਮੁਖੋ। ਅੱਜ ਸਾਡੇ ਸਿੰਘਾਂ ਦੇ, ਸਾਡੇ ਪੁੱਤਰਾਂ ਦੇ, ਸਾਡੇ ਧੀਆਂ ਬੱਚਿਆਂ ਦੇ ਕੀ ਚਿਹਰੇ ਆਪਣੇ ਬਾਪ ਨਾਲ ਮਿਲਦੇ ਨੇ? ਚਿਹਰਾ ਮਿਲਣ ਦਾ ਮਤਲਬ ਇਹ ਹੁੰਦਾ ਕਿ ਪਿਓ ਵਰਗਾ ਆਪਣੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਲਖਤੇ ਜਿਗਰ ਸਾਹਿਬਜ਼ਾਦਾ, ਜਿੱਥੇ ਦੋ ਸਾਹਿਬਜ਼ਾਦਿਆਂ ਦਾ ਜ਼ਿਕਰ ਹੈ, ਤਿੰਨ ਪਿਆਰਿਆਂ ਦੇ ਸ਼ਹੀਦ ਹੋਣ ਦਾ ਜ਼ਿਕਰ ਹੈ, ਪੰਜ ਮੁਕਤਿਆਂ ਦਾ ਜ਼ਿਕਰ ਹੈ, ਉੱਥੇ ਕਿਰਪਾ ਰਾਮ ਜਿਹੜਾ ਡੈਪੂਟੇਸ਼ਨ ਵਫਦ ਲੈ ਕੇ ਆਇਆ ਸੀ, ਉਹ ਵੀ ਇਸ ਜੰਗ ਦੇ ਮੈਦਾਨ ਵਿੱਚ ਕਿਰਪਾ ਸਿੰਘ ਉਹ ਵੀ ਸ਼ਹੀਦ ਹੈ। ਕਿਰਪਾ ਸਿੰਘ ਦਾ ਇੱਕ ਭਰਾ ਸੀ ਸਨਮੁਖ ਸਿੰਘ, ਉਹ ਵੀ ਇਸ ਜੰਗ ਦੇ ਵਿੱਚ ਸ਼ਹੀਦ ਹੈ। ਲਾਲ ਚੰਦ, ਜਿਹਦੇ ਨਾਲ ਛੱਜੂ ਝਿਉਰ ਦੀ ਵਿਚਾਰ ਚਰਚਾ ਹੁੰਦੀ ਹੈ ਪੰਜੋਖਰਾ ਸਾਹਿਬ ਦੀ ਧਰਤੀ ਤੇ, ਉਹ ਲਾਲ ਚੰਦ ਵੀ ਲਾਲ ਸਿੰਘ ਬਣ ਕੇ ਇਸ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੁੰਦਾ। ਅਨਕ ਸਿੰਘ, ਅਜਬ ਸਿੰਘ, ਅਜਾਇਬ ਸਿੰਘ, ਇਹ ਸਿੰਘ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਨੇ ਗੁਰਮੁਖੋ। ਸਾਡਾ ਇਤਿਹਾਸ ਕਹਿੰਦਾ ਫਿਰ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅੱਗੇ ਚਲੇ ਜਾਂਦੇ ਨੇ। ਇੱਧਰ 9 ਪੋਹ ਦੀ ਜਿਹੜੀ ਰਾਤ ਪੈਂਦੀ ਹੈ, 9 ਤੇ 10 ਦੀ ਪੋਹ ਨੂੰ ਬੀਬੀ ਸ਼ਰਨ ਕੌਰ ਵੱਲੋਂ, ਜਿਹੜੀ ਕਿ ਨੇੜੇ ਪਿੰਡ ਰਾਏਪੁਰ ਦੀ ਰਹਿਣ ਵਾਲੀ, ਇੱਕ ਗ੍ਰੰਥ ਇਹ ਵੀ ਲਿਖਦਾ ਕਿ ਇਸ ਦੇ ਘਰ ਵਾਲੇ ਨੇ ਵੀ ਇਸ ਗੜ੍ਹੀ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਸੀ, ਪ੍ਰੀਤਮ ਸਿੰਘ ਕਰਕੇ ਸ਼ਾਇਦ ਨਾਮ ਆਉਂਦਾ ਹੈ। ਇਹ ਬੀਬੀ ਸ਼ਰਨ ਕੌਰ ਰਾਤ ਨੂੰ ਆਉਂਦੀ ਹੈ ਗੁਰਮੁਖੋ, ਆਪਣੇ ਵੀਰਾਂ ਦੀ, ਆਪਣੇ ਸਿੰਘਾਂ ਦੀ ਪਛਾਣ ਕਰਦੀ ਹੈ ਕੜਿਆਂ ਤੋਂ, ਕਛਹਿਰਿਆਂ ਤੋਂ, ਕੇਸਾਂ ਤੋਂ। ਉਹ ਫਿਰ ਸਿੰਘਾਂ ਦੇ ਇੱਕ ਥਾਂ ਤੇ ਸਰੀਰ, 15 ਕੁ ਸਰੀਰ ਇਕੱਠੇ ਕੀਤੇ ਸਨ, ਉਹਨਾਂ ਨੂੰ ਇਕੱਠਿਆਂ ਕਰਕੇ ਝਾੜੀਆਂ ਇਤਿਆਦਿ ਖਿੱਚ ਕੇ ਜਦੋਂ ਲਾਂਬੂ ਲਾਇਆ ਸੰਸਕਾਰ ਕਰਨ ਵਾਸਤੇ, ਉਹ ਲਾਟਾਂ ਨੂੰ ਜਦੋਂ ਦੇਖ ਕੇ, ਕਿਉਂਕਿ ਮਲੇਰਕੋਟਲੀਆ ਨਵਾਬ ਵੀ ਚਲਾ ਗਿਆ, ਜ਼ਬਰਦਸਤ ਖਾਂ ਵੀ ਚਲਾ ਗਿਆ, ਵਜ਼ੀਰ ਖਾਂ ਵੀ ਚਲਾ ਗਿਆ, ਜਦੋਂ ਗੁਰੂ ਸਾਹਿਬ ਹੱਥ ਹੀ ਨਾ ਆਏ, ਇਹ ਆਪਣੇ ਆਪਣੇ ਥਾਂ ਟਿਕਾਣਿਆਂ ਤੇ ਚਲੇ ਗਏ। ਪਰ ਕੁਝ ਸਿਪਾਹੀ ਛੱਡ ਗਏ ਸਨ ਵੀ ਜੇ ਕੋਈ ਆਇਆ ਤੇ ਉਹਦੇ ਨਾਲ ਉਹ ਵਰਤਾਰਾ ਕਰਿਓ ਜੋ ਬਾਕੀਆਂ ਨਾਲ ਕੀਤਾ। ਬੀਬੀ ਸ਼ਰਨ ਕੌਰ ਸੰਸਕਾਰ ਕਰ ਰਹੀ ਸੀ ਗੁਰਮੁਖੋ, ਅਜੇ ਕੁਝ ਸਮਾਂ ਹੀ ਉਹ ਲਾਟਾਂ ਜਦੋਂ ਨਿਕਲੀਆਂ, ਇੱਧਰ ਕੁਝ ਸਿਪਾਹੀ ਆਣ ਕੇ ਜਦੋਂ ਉਸ ਬੀਬੀ ਨੂੰ ਪੁੱਛਦੇ ਨੇ ਤੂੰ ਕੌਣ, ਤੇ ਉਹ ਕਹਿੰਦੀ ਹੈ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਧੀ ਹਾਂ, ਮੇਰਾ ਨਾਮ ਬੀਬੀ ਸ਼ਰਨ ਕੌਰ ਕਰਕੇ ਉਹ ਜ਼ਿਕਰ ਕਰਦੀ ਹੈ। ਕੁਝ ਸਮਾਂ ਮੁਕਾਬਲਾ ਕੀਤਾ, ਜਿਹੜੀ ਤਲਵਾਰ ਸ਼੍ਰੀ ਸਾਹਿਬ ਕੋਲ ਸੀ, ਇੱਕ ਦੋ ਨੂੰ ਪਾਰ ਬੁਲਾਇਆ, ਕਿਸੇ ਨੇ ਪਿੱਛੋਂ ਬਰਛੀ ਜਿਹੜੀ ਉਹ ਤੇਜ਼ੀ ਨਾਲ ਮਾਰ ਕੇ ਲੱਕ ਦੇ ਵਾਲੇ ਪਾਸਿਓਂ, ਕਿਸੇ ਨੇ ਵੱਖੀ ਵਾਲੇ ਪਾਸੇ ਨੂੰ ਮਾਰ ਕੇ ਉਸ ਅੱਧ ਜ਼ਖਮੀ ਹੋਈ ਬੀਬੀ ਨੂੰ, ਬੀਬੀ ਸ਼ਰਨ ਕੌਰ ਨੂੰ ਉਸ ਬਲਦੀ ਚਿਖਾ ਵਿੱਚ ਸੁੱਟ ਦਿੱਤਾ। ਇੱਥੋਂ ਫਿਰ ਸਾਡਾ ਇਤਿਹਾਸ ਕਹਿੰਦਾ ਹੈ 2 ਜਾਂ 4 ਦਿਨਾਂ ਬਾਅਦ ਭਾਈ ਰਾਮਾ ਤੇ ਤਲੋਕਾ ਜਿਹੜੇ ਕਿ ਮਾਮਲਾ ਤਾਰਨ ਆਏ ਸਨ, ਜਿਨ੍ਹਾਂ ਤੋਂ ਅੱਗੇ ਜਾ ਕੇ ਫੂਲਕੀਆ ਮਿਸਲ ਵਾਹਿਗੁਰੂ ਜੀਂਦ ਰਿਆਸਤਾਂ ਬਣੀਆਂ, ਪਟਿਆਲਾ ਰਿਆਸਤ ਬਣੀ, ਨਾਭਾ ਰਿਆਸਤਾਂ ਬਣੀਆਂ। ਇਹਨਾਂ ਦੇ ਜਿਹੜੇ ਵੱਡ ਵਡੇਰੇ ਸਨ ਗੁਰੂ, ਮਾਮਲਾ ਤਾਰਨਾ ਇਹ ਪਤਾ ਲੱਗਾ ਵੀ ਚਮਕੌਰ 'ਚ ਖੇਡਾਂ ਵਾਪਰ ਗਈਆਂ ਨੇ। ਇਹ ਫਿਰ ਆਏ, ਇਹਨਾਂ ਨੇ ਆਪਣੇ ਕੇਸ ਖਿਲਾਰ ਲਏ, ਕੱਪੜੇ ਇਤਿਆਦਿਕ ਪਾੜ ਲਏ ਤੇ ਸਿਰ 'ਚ ਮਿੱਟੀ ਪਾ ਲਈ, ਚਿਹਰੇ ਦੇ ਉੱਤੇ ਇਹੋ ਜਿਹਾ ਡਸਟ ਇਤਿਆਦਿਕ ਬਣਾ ਲਿਆ ਵੀ ਜਿਵੇਂ ਕੋਈ ਪਾਗਲ ਲੱਗਦਾ ਹੋਵੇ। ਦੋਵੇਂ ਭਰਾ ਫਿਰ ਸਾਰਾ ਦਿਨ ਜਿੱਥੇ ਸਰੀਰਾਂ ਦੀ ਸੰਭਾਲ ਕਰਦੇ, ਇਹਨਾਂ ਨੂੰ ਫਿਰ ਲੱਭਦਿਆਂ ਲੱਭਦਿਆਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਸਰੀਰ ਮਿਲੇ। ਇਹਨਾਂ ਨੇ ਫਿਰ ਉਹ ਸਾਰੇ ਇਕੱਠੇ ਕਰਕੇ ਉਹਨਾਂ ਚਿਖਾ ਉਸੇ ਥਾਂ ਦੇ ਉੱਤੇ ਹੀ ਉਹਨਾਂ ਬਾਬਿਆਂ ਦੇ ਨਾਲ ਇਹ ਸੰਸਕਾਰ ਕੀਤਾ। ਤੇ ਜਦੋਂ ਲਾਂਬੂ ਲਾਇਆ, ਉਹ ਸਿਪਾਹੀ ਆਏ, ਪਰ ਉਹਨਾਂ ਨੇ ਵੇਖ ਕੇ, ਕਿਉਂਕਿ ਜਿਹਦੇ ਤੋਂ ਮਹਾਰਾਜ ਨੇ ਸੇਵਾ ਲੈਣੀ ਹੋਵੇ, ਕਰਤੇ ਦੀ ਖੇਡ ਆ, ਫਿਰ ਉਹ ਪਰਦੇ ਵੀ ਪਾ ਦਿੰਦਾ। ਉਹ ਖੇਡ ਇਹੋ ਜਿਹੀ ਬਣੀ ਕਿ ਉਹ ਕਹਿੰਦੇ ਤੇ ਸਵੇਰ ਦੇ ਪਾਗਲ ਨੇ, ਐਵੇਂ ਅੱਗਾਂ ਲਾਈ ਜਾਂਦੇ, ਕਿਉਂਕਿ ਚੋ ਫੜ ਲਏ ਸੀ ਨਾ ਆਪਸ ਵਿੱਚ ਇੱਕ ਦੂਜੇ ਨੂੰ ਮਾਰਨ ਦੇ ਯਤਨ। ਤੇ ਉਹਨਾਂ ਨੇ ਫਿਰ ਪਾਗਲ ਕਹਿ ਕੇ ਤੇ ਉੱਥੋਂ ਉਹ ਰੁਖਸਤ ਹੋ ਗਏ। ਇਹਨਾਂ ਵੱਲੋਂ ਫਿਰ ਸੰਸਕਾਰ ਫਿਰ 2 ਦਿਨਾਂ ਬਾਅਦ ਰਾਖ ਠੰਡੀ ਹੋ ਕੇ ਮਟਾਂ ਵਿੱਚ ਪਾ ਕੇ, ਜਿਹੜਾ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਬਾਉਲੀ ਸਾਹਿਬ ਵਾਲਾ ਸਥਾਨ ਹੈ, ਉੱਥੇ ਕਹਿੰਦੇ ਨੇ ਫਿਰ ਇਹ ਮੱਟ ਦੱਬੇ ਗਏ। ਬਾਅਦ ਵਿੱਚ ਇਹ ਜਾ ਕੇ 1833 ਦੇ ਵਿੱਚ ਜਦੋਂ ਪ੍ਰਗਟ ਕੀਤਾ ਜਾਂਦਾ, ਉਹ ਇੱਕ ਲੰਮੇਰਾ ਇਤਿਹਾਸ ਹੈ। ਸਤਿਗੁਰ ਕਿਰਪਾ ਕਰੇ ਉਹਨਾਂ ਮਰਜੀਵੜੇ ਸਿੰਘਾਂ ਜਿਨ੍ਹਾਂ ਨੇ ਇਹ ਚਮਕੌਰ ਸਾਹਿਬ ਦੀ ਧਰਤੀ, ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਭਟਕਤੇ ਕਿਉਂ ਫਿਰਤੇ ਹੋ ਹਜ ਕਰੇ ਯਹਾਂ ਆਕਰ, ਕਿ ਕਾਬਾ ਪਾਸ ਹੈ ਹਰ ਇੱਕ ਖਾਲਸਾ ਕੇ ਲਈ। ये वो जहाँ है जहाँ 40 तन शहीद हुए, खिताबे सरवरी संघों ने सिर कटा के लिए, दिलाई कौम को सरबाजियों ने सरदारी। ਆਪਣੀ ਕੌਮ ਨੂੰ ਸਿਰ ਵਾਰਨ ਵਾਲਿਆਂ ਨੇ ਇਹ ਸਰਵਰੀ, ਇਹ ਬਖਸ਼ਿਸ਼ਾਂ ਦਿੱਤੀਆਂ ਨੇ ਗੁਰਮੁਖੋ। दिलाई पंथ को सरबाजियों ने सरदारी, बराए कौम ये रुतबा लहू बहा के लिए। ਭਟਕਦੇ ਨਾ ਫਿਰੋ ਖਾਲਸਾ ਜੀ, ਜਿਹਦੇ ਬਾਰੇ ਅੱਲਾ ਯਾਰ ਖਾਨ ਜੋਗੀ ਲਿਖਦਾ ਨੇ, ਮਜ਼ਾਰੇ ਸ਼ਹੀਦਾਂ ਹੈ ਉਨ ਗੰਜੇ ਸ਼ਹੀਦੋਂ ਕਾ ਕਿ ਫਰਿਸ਼ਤੇ ਜਿਨਕੀ ਖਾਕੇ ਪਾਕ ਕੇ ਲਈ ਤਰਸਤੇ ਹੈਂ। ਜਿਹਨੂੰ ਤਰਸਦੇ ਨੇ ਫਰਿਸ਼ਤੇ ਵੀ, ਜਿਹਦੀ ਖਾਕ ਨੂੰ ਲੋਚਦੇ ਨੇ ਗੁਰਮੁਖੋ, ਅਸੀਂ ਹੋਰ ਹੀ ਪਾਸੇ ਭਟਕਦੇ ਫਿਰਦੇ ਹਾਂ। ਇਸੇ ਕਰਕੇ ਅੱਲਾ ਯਾਰ ਖਾਨ ਜੋਗੀ, ਜਦੋਂ ਚਮਕੌਰ ਸਾਹਿਬ ਦੀ ਧਰਤ ਨੂੰ ਜਾਈਏ ਗੁਰਮੁਖੋ, ਸਾਹਮਣੇ ਅੱਲਾ ਯਾਰ ਖਾਨ ਜੋਗੀ ਦੇ ਲਿਖੇ ਹੋਏ ਉਹ ਸ਼ਬਦ ਪੜ੍ਹ ਕੇ ਇਸ ਬਾਤ ਤੇ ਮਾਣ ਕਰਿਆ ਕਰੋ, बस हिंद में एक तीर्थ है यात्रा के लिए, कटाए बाप ने जहां बच्चे खुदा के लिए। ਉਸ ਮਹਾਨ ਪਾਕ ਪਵਿੱਤਰ ਸਥਾਨ ਧਰਤ ਚਮਕੌਰ ਸਾਹਿਬ, ਜਿਸ ਨੂੰ ਬਾਅਦ ਵਿੱਚ ਨਾਂ ਕਤਲਗੜ੍ਹ ਦਿੱਤਾ ਗਿਆ, ਕਿਉਂਕਿ ਇੱਥੇ ਬਾਬਿਆਂ ਦੇ ਕਤਲ ਕੀਤੇ ਗਏ ਨੇ, ਇੱਥੇ ਸਿੰਘਾਂ ਨੂੰ ਕਤਲ ਕੀਤਾ ਗਿਆ। ਜਿੱਥੇ ਬਾਬੇ ਕਤਲ ਕੀਤੇ ਗਏ, ਉਸ ਗੁਰਦੁਆਰਾ ਸਾਹਿਬ ਦਾ ਨਾਮ ਫਤਿਹਗੜ੍ਹ ਸਾਹਿਬ ਰੱਖਿਆ ਗੁਰਮੁਖੋ, ਕਿਉਂਕਿ ਉੱਥੇ ਸੱਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਬਾਬੇ ਫਤਿਹ ਪ੍ਰਾਪਤ ਕਰਦੇ ਨੇ। ਸੋ ਮਾਲਕ ਕਿਰਪਾ ਕਰੇ ਗੁਰਮੁਖੋ, ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਸਾਹਿਬ ਦਾਤ ਬਖਸ਼ਿਸ਼ ਕਰਨ। ਬਾਬਿਆਂ ਦੀਆਂ ਸ਼ਹਾਦਤਾਂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖਦੀਆਂ ਨੇ, ਰੋਣੇ ਧੋਣੇ ਵਾਲੇ ਪਾਸੇ ਨੂੰ ਨਹੀਂ ਲੈ ਕੇ ਜਾਂਦੀਆਂ। ਅੱਜ ਬਹੁਤ ਕੁਝ ਕੌਮ ਦੇ ਨਾਲ ਇਮੋਸ਼ਨਲ ਬਲੈਕਮੇਲ ਕਰਕੇ, ਸਾਨੂੰ ਰਵਾਇਆ ਜਾ ਰਿਹਾ ਹੈ। ਬਾਬਿਆਂ ਦੀਆਂ ਸ਼ਹਾਦਤਾਂ ਸਾਨੂੰ ਚੜ੍ਹਦੀ ਕਲਾ ਸਿਖਾਲਦੀਆਂ ਨੇ ਕਿ ਦੁਸ਼ਮਣ ਦੇ ਨਾਲ ਜੰਗ ਦੇ ਮੈਦਾਨ ਵਿੱਚ ਕਿਵੇਂ ਜੂਝਣਾ ਹੈ, ਦੁਸ਼ਮਣ ਦੇ ਨਾਲ ਟੇਬਲ ਟਾਕ ਕਿਵੇਂ ਕਰਨੀ ਹੈ, ਅਣਖ ਦੇ ਨਾਲ, ਸੱਚ ਦੇ ਨਾਲ, ਡੋਲਣਾ ਨਹੀਂ ਹੈ ਗੁਰਮੁਖੋ। ਕਿਤੇ ਤੁਸੀਂ ਇਤਿਹਾਸ ਦੇ ਪੰਨਿਆਂ ਤੇ ਦੱਸੋ ਕਿ ਬਾਬਿਆਂ ਨੇ ਕਿਤੇ ਰੋਣੇ ਧੋਣੇ ਦੀਆਂ ਬਾਤਾਂ ਕੀਤੀਆਂ ਹੋਣ। ਪਿਤਾ ਪੁੱਤਰਾਂ ਦੇ ਜੰਗ ਦੇ ਮੈਦਾਨ 'ਚ ਸ਼ਹਾਦਤ ਦਾ ਜਾਮ ਪੀਣ ਤੇ ਵੀ ਜੈਕਾਰੇ ਛੱਡ ਰਿਹਾ ਹੈ, ਤੇ ਸਾਡੇ ਕੀ ਬਣਾ ਕੇ ਕੀ ਰੱਖ ਦਿੱਤਾ ਗੁਰਮੁਖੋ ਸਿਸਟਮ ਸਾਰਾ। ਇਸ ਕਰਕੇ ਬਾਬਿਆਂ ਦੀ ਸ਼ਹਾਦਤ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਉਹ ਸਾਡੇ ਬਾਬੇ ਨੇ, ਉਹ ਸਾਡੇ ਬਾਲ ਨਹੀਂ ਨੇ। ਮਾਲਕ ਕਿਰਪਾ ਕਰੇ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।